ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ, ਅੰਮ੍ਰਿਤਸਰ ਰਾਜਾ ਸਾਂਸੀ ਦੇ ਪਿੰਡ ਅਠੀਆਂ ਤੋਂ ਦੋ ਸੌ ਕਰੋੜ ਤੋਂ ਵੱਧ ਦੀ ਹੀਰੋਇਨ ਬਰਾਮਦ ਹੋਈ ਹੈ। ਹੈਂਡ ਗ੍ਰਨੇਡ ਅਤੇ ਹਥਿਆਰ ਵੀ ਜਿਹੜੇ ਆ ਉਹ ਬਰਾਮਦ ਹੋਏ। ਦੱਸ ਦਈਏ, ਪਾਕਿਸਤਾਨ ਤੋਂ ਡਰੋਨ ਰਾਹੀਂ ਇਹ ਚਾਲੀ ਕਿੱਲੋ ਹੈਰੋਇਨ ਆਈ ਸੀ। ਜਿਹੜੇ ਦੋਸ਼ੀ ਹਨ, ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਛੱਡ ਕੇ ਫਰਾਰ ਹੋ ਗਏ। ਜਿਹੜੇ ਤਸਕਰ ਨੇ ਉਹ ਮੋਟਰਸਾਈਕਲ ਛੱਡ ਕੇ ਫਰਾਰ ਹੋ ਗਏ ਤੇ ਯੁੱਧ ਨਸ਼ਿਆਂ ਵਿਰੁੱਧ ਤਹਿਤ ਇਹ ਕਾਰਵਾਈ, ਰਾਜਾ ਸਾਂਸੀ ਤੋਂ ਵੱਡੀ ਕਾਰਵਾਈ। ਸੋਨੀਆ ਮਾਨ ਵੀ ਮੌਕੇ ਤੇ ਪਹੁੰਚੇ ਆ। ਦੱਸ ਦਈਏ, ਅੰਮ੍ਰਿਤਸਰ ਦੇ ਹਲਕਾ ਰਾਜਾ ਸਾਂਸੀ ਤੋਂ ਇੱਕ ਵੱਡੀ ਅਤੇ ਸਨਸਨੀਖੇਜ ਖਬਰ ਸਾਹਮਣੇ ਆਈ ਹੈ। ਰਾਜਾ ਸਾਂਸੀ ਦੇ ਪਿੰਡ ਉਠੀਆਂ ਤੋਂ ਪੁਲਿਸ ਨੇ ਦੋ ਸੌ ਕਰੋੜ ਰੁਪਏ ਤੋਂ ਵੱਧ ਦੀ ਹੈਰੋਇਨ ਦੇ ਨਾਲ ਦੀ ਨਾਲ ਹਥਿਆਰ ਵੀ ਬਰਾਮਦ ਕੀਤੇ ਹਨ। ਮਿਲੀ ਜਾਣਕਾਰੀ ਮੁਤਾਬਕ ਦੇਰ ਰਾਤ pakistan ਵੱਲੋਂ ਡਰੋਨ ਦੇ ਜ਼ਰੀਏ ਕਾਲੇ ਪੈਕਟਾਂ ਵਿੱਚ ਪੈਕ ਹੋ ਕੇ ਸਮਾਨ ਭਾਰਤ ਵਿੱਚ ਸੁੱਟਿਆ ਗਿਆ ਸੀ। ਪੁਲਿਸ ਅਨੁਸਾਰ ਕਰੀਬ ਚਾਲੀ ਕਿਲੋ ਤੋਂ ਵੱਧ ਹੈਰੋਇਨ, ਚਾਰ ਹੈਂਡ ਗ੍ਰਨੇਡ, ਇੱਕ ਪਿਸਤੌਲ ਅਤੇ ਕੁਝ ਜਿੰਦਾ ਕਾਰਤੂਸ ਬਰਾਮਦ ਹੋਏ ਹਨ। ਇਹ ਸਮਾਨ ਮੋਟਰਸਾਈਕਲ ਤੇ ਲੈ ਕੇ ਜਾ ਰਹੇ ਕੁਝ ਨੌਜਵਾਨਾਂ ਵੱਲੋਂ ਜਿਹੜਾ ਇਹ ਸਮਾਨ ਲੈ ਕੇ ਜਾਇਆ ਜਾ ਰਿਹਾ ਸੀਗਾ, ਜਦੋਂ ਰਾਤ ਸਮੇਂ ਪਿੰਡ ਵਿੱਚ ਬਣ ਰਹੀ ਨਵੀਂ ਸੜਕ ਦੌਰਾਨ ਉਹਨਾਂ ਨੂੰ ਅੱਗੇ ਜਾਣ ਤੋਂ ਰੋਕਿਆ ਗਿਆ ਤਾਂ ਡਰ ਦੇ ਮਾਹੌਲ ਵਿੱਚ ਨੌਜਵਾਨ ਮੋਟਰਸਾਈਕਲ ਮੌਕੇ ਤੇ ਹੀ ਛੱਡ ਕੇ ਫਰਾਰ ਹੋ ਗਏ। ਸੂਚਨਾ ਮਿਲਦੇ ਹੀ ਪੁਲਿਸ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਇਲਾਕੇ ਨੂੰ ਘੇਰ ਲਿਆ ਤੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਸ਼ੁਰੂ ਕਰ ਦਿੱਤੀ। ਦੇਰ ਰਾਤ ਹੀ ਹਲਕਾ ਰਾਜਾ ਸਾਂਸੀ ਦੇ ਇੰਚਾਰਜ ਸੋਨੀਆ ਮਾਨ ਵੀ ਮੌਕੇ ਤੇ ਪਹੁੰਚੇ ਅਤੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ। ਇਸ ਮੌਕੇ ਸੋਨੀਆ ਮਾਨ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅਜਿਹੀਆਂ ਕਾਰਵਾਈਆਂ ਲਗਾਤਾਰ ਜਾਰੀ ਰਹਿਣਗੀਆਂ। ਉਹਨਾਂ ਦੱਸਿਆ ਕਿ ਨਸ਼ਾ ਤਸਕਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਜਲਦੀ ਫਰਾਰ ਮੁਲਜ਼ਮਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਤਸਵੀਰਾਂ।
ਅੱਜ ਰਾਜਾ ਸਾਂਸੀ ਅਸੈਂਬਲੀ ਦੇ ਵਿੱਚ ਓਠੀਆਂ ਜਿੱਥੇ ਸੜਕ ਬਣਦੀ ਪਈ ਹੈ, ਉੱਥੇ ਇਹ ਜਿਹੜੀ ਹੈ ਤੁਸੀਂ ਸਾਹਮਣੇ ਦੇਖ ਰਹੇ ਹੋ ਚਿੱਟਾ ਹੈ ਤੇ ਇੱਥੇ ਅ, ਸਰਪੰਚ ਸਾਹਿਬ ਨੇ ਇੱਥੇ ਰੋਡ ਬਣਦੀ ਪਈ ਸੀਗੀ।
ਇਹ ਖਾਲੀ ਬੈਗ ਵੀ ਸਾਂਭ ਲਿਓ ਬਾਈ।
I think ਸੀ ਐਕਸਪਲੇਨ ਕਰੋ ਤੁਸੀਂ ਵੀ। ਇੱਥੇ ਆ ਮੋਟਰਸਾਈਕਲ ਜਿਹੜਾ ਹੈ, ਇਹ ਡਰਦਿਆਂ ਹੀ ਰੋਕ ਕੇ ਇਹਨਾਂ ਨੇ ਪੁੱਛਿਆ ਵੀ ਇੱਧਰ ਦੀ ਨਹੀਂ ਚੜ੍ਹ ਸਕਦੇ ਤੇ ਉਹ ਘਬਰਾ ਕੇ ਮੋਟਰਸਾਈਕਲ ਵੀ ਇੱਥੇ ਛੱਡ ਗਏ ਤੇ ਆ ਜਿਹੜਾ ਡਰੋਨ ਦੇ ਨਾਲ ਉਤਰਿਆ ਹੋਇਆ ਚਿੱਟੇ ਦਾ ਸਮਾਨ ਵੀ ਇੱਥੇ ਛੱਡ ਕੇ ਗਏ ਹੈ। ਤੇ ਸਾਡੇ ਐਸਐਚਓ ਸਿਮਰਨਜੀਤ ਜੀ ਤੇ ਸਾਰੇ ਪੁਲਿਸ ਮਹਿਕਮੇ ਨੂੰ ਅਸੀਂ ਫੋਨ ਕੀਤਾ, ਐਸਐਸਪੀ ਨੂੰ ਮੈਂ ਫੋਨ ਕੀਤਾ ਸੀਗਾ, ਸੋ ਡੀਐਸਪੀ ਸਾਹਿਬ ਵੀ ਔਨ the ਵੇ ਹੈ। ਸੋ ਇਹ ਅਸੀਂ ਮੈਂ ਇਹ ਦੱਸਣਾ ਚਾਹੁੰਦੀ ਹਾਂ ਵੀ ਇਸ ਤਰੀਕੇ ਦੀ ਜਿਹੜੀ ਰਾਤ ਨੂੰ ਵੀ ਸਾਡੀ ਪੁਲਿਸ ਵੀ ਐਕਟਿਵ ਰਹਿੰਦੀ ਹੈ। ਅਸੀਂ ਅਹ, ਮੇਰੇ ਸਰਪੰਚ ਸਾਹਿਬ ਜਿਹੜੇ ਆ ਸਾਡੇ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਟੀਮ ਦੇ ਮੈਂਬਰ ਵੀ ਹੈ। ਅਸੀਂ ਸਾਰੇ ਐਕਟਿਵ ਰਹਿੰਦੇ ਆ। ਰਾਜਾ ਸਾਂਸੀ ਅਸੈਂਬਲੀ ਹੈ ਮੇਰੀ, ਤੁਹਾਨੂੰ ਪਤਾ ਹੀ ਹੈ ਕਿ ਮੈਂ ਮਾਝਾ ਜ਼ੋਨ ਇੰਚਾਰਜ ਹਾਂ। ਸੋ ਅਸੀਂ ਹਰ ਇੱਕ ਐਕਟੀਵਿਟੀ ਦੇ ਉੱਤੇ ਨਜ਼ਰ ਰੱਖਦੇ ਆ ਨਸ਼ਿਆਂ ਦੇ ਖਿਲਾਫ ਜੋ ਮਾਨ ਸਰਕਾਰ ਨੇ ਇੱਕ ਅ, ਮੁਹਿੰਮ ਚਲਾਈ ਹੋਈ ਹੈ। ਸੋ ਇਸ ਤਰੀਕੇ ਦੇ ਨਾਲ ਅ, ਜੇ ਆਪਾਂ ਕਲੈਕਟਿਵਲੀ ਸਾਰੇ ਜਾਣੇ ਧਿਆਨ ਰੱਖਾਂਗੇ ਤੇ ਮੈਨੂੰ ਲੱਗਦਾ ਹੈ ਵੀ ਆਪਾਂ ਨਸ਼ਾ ਜਿਹੜਾ ਹੈ ਉਹ ਪੰਜਾਬ ਦੇ ਵਿੱਚੋਂ ਖਤਮ ਕਰ ਸਕਾਂਗੇ। ਸੋ ਆਹ ਦੇਖੋ ਤੁਸੀਂ ਕਿੰਨੇ ਕਿੰਨੀ ਵੱਡੀ ਬਰਾਮਦੀ! I don't know ਕਿ ਇਹ ਕਿੰਨੇ ਕਿਲੋ ਹੋਊਗਾ, I think so S H O ਸਾਹਿਬ। ਔਰ ਤੁਸੀਂ ਇਹ ਦੇਖ ਸਕਦੇ ਹੋ ਕਿ ਇਹਦੀਆਂ ਜਿਹੜੀਆਂ ਕੁੰਡੀਆਂ ਜੀਆਂ ਨੇ, ਇਹ ਸਾਫ਼ ਸ਼ੋਅ ਕਰਦੀਆਂ ਨੇ ਵੀ ਇਹ ਡਰੋਨ ਐਕਟੀਵਿਟੀ ਦੇ ਨਾਲ ਥੱਲੇ ਉਤਰਿਆ ਹੋਏ ਬੈਗਸ ਨੇ।
ਇਹ ਇਸ ਤਰ੍ਹਾਂ ਲੈ ਲੈਣਾ, ਕੋਈ ਵੱਡਾ ਤੇ ਛੋਟਾ, ਇਹਦੇ ਨਾਲ ਛੋਟਾ ਉਹ।
ਤੇ ਡਰੋਨ ਐਕਟੀਵਿਟੀ ਕਿੱਥੋਂ ਹੋਈ ਹੈ? ਇਹ pakistan ਦ- ਸਾਡਾ ਬਾਰਡਰ ਲੱਗਦਾ ਹੈ, ਉੱਥੋਂ ਡਰੋਨ ਐਕਟੀਵਿਟੀ ਦੇ ਨਾਲ ਇਹ ਬੈਗ ਉਤਰੇ ਹੋਏ ਨੇ। ਸਾਡਾ ਰਾਜਸਥਾਨਸੀ ਦੀ ਜਿਹੜੀ ਲੋਪੋਕੇ ਬੈਲਟ ਹੈ, ਉਹ ਵੀ ਸਾਰੀ ਅ, pakistan ਦੇ ਨਾਲ ਲੱਗਦੀ ਹੈ। ਸੋ ਇਹ ਬੈਗਸ ਉੱਥੋਂ ਆਏ ਹੋਏ ਨੇ। ਸੋ ਇਹਦੀ ਬਾਕੀ ਆ ਮੋਟਰਸਾਈਕਲ ਹੈ, ਮੋਟਰਸਾਈਕਲ ਦਿਖਾਓ ਪਲੀਜ਼। ਅਗਰ ਇਹਦੀ ਨੰਬਰ ਪਲੇਟ ਹੈ, ਉਹ ਵੀ ਦਿਖਾ ਦਿਓ।
ਸਰ, ਆ ਰਿਹਾ, ਪਰ ਇੱਥੋਂ ਨਾ ਪੂਰਾ ਨਾਮ ਨਹੀਂ ਆਉਂਦਾ। ਉਹ ਮੈਂ ਚੈੱਕ ਕੀਤਾ ਹੋਇਆ ਵਾ।
ਹਮ ਇਹ ਕਿੰਨੇ ਕਿਲੋ ਹੋਊਗਾ ਉਵੇਂ ਵੀ?
ਬੈਗ ਦਿਖਾ ਦਿਓ। ਆਈਡੀਆ ਮੁਤਾਬਕ।